ਕੇਂਦਰ ਸਰਕਾਰ ਦੇ ਵੱਲੋਂ ਇੱਕ ਬਹੁਤ ਹੀ ਵੱਡਾ ਫੈਸਲਾ ਲਿਆ ਗਿਆ ਹੈ, ਜੋ ਕਿ ਕਿਸਾਨਾਂ ਦੇ ਨਾਲ ਸੰਬੰਧ ਰੱਖਦਾ ਹੈ। ਜੀ ਹਾਂ, ਖੇਤੀ ਕਾਨੂੰਨ ਜੋ ਕਾਲੇ ਬਿੱਲ ਪਾਸ ਕੀਤੇ ਸੀ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਵਿਰੁੱਧ, ਹੁਣ ਉਹ ਰੱਦ ਹੋਣ ਜਾ ਰਹੇ ਨੇ। ਦੱਸ ਦਈਏ ਕਿ Bibi Jagir Kaur ਨੇ ਖੇਤੀ ਕਾਨੂੰਨ ਰੱਦ ਕਰਨ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਉਹਨਾਂ ਕਿਹਾ ਕਿ ਦੁੱਖ ਸੀ ਕਿ ਕਿਸਾਨ ਸੜਕਾਂ ਤੇ ਰੁਲ ਰਿਹਾ ਸੀ। ਸੰਗਤ ਦੀ ਪੁਕਾਰ ਨੂੰ ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਕਿ ਪ੍ਰਧਾਨ ਮੰਤਰੀ ਦੇ ਮਨ ਵਿੱਚ ਵਸ ਕੇ ਇਹ ਕਾਨੂੰਨ ਰੱਦ ਕਰ ਦਿੱਤੇ ਨੇ। ਇਸ ਕਾਨੂੰਨ ਦੇ ਨਾਲ ਆਪਸੀ ਭਾਈਚਾਰੇ ਨੂੰ ਖਤਰਾ ਹੋਇਆ ਸੀ ਤੇ ਅੱਜ ਜੋ ਬਖਸ਼ਿਸ਼ ਹੋਈ ਹੈ, ਗੁਰੂ ਨਾਨਕ ਦੇਵ ਜੀ ਦਾ ਅਸੀਂ ਦਿਲੋਂ ਧੰਨਵਾਦ ਕੀਤਾ ਹੈ। ਜੋ ਜੋਖਿਮ ਕਿਸਾਨਾਂ ਨੇ ਝੱਲਿਆ, ਉਹ ਕਾਫੀ ਦੁਖਦ ਸੀ। ਉਹਨਾਂ ਅੱਗੇ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਅਠਾਰਾਂ ਮਹੀਨੇ ਬਾਅਦ ਅਹਿਸਾਸ ਹੋਇਆ ਕਿ ਇਹ ਕਾਨੂੰਨ ਗਲਤ ਸੀ। ਕਿਸਾਨਾਂ ਅਤੇ ਸੰਗਤਾਂ ਨੇ ਸੱਚੇ ਦਿਲੋਂ ਸੰਘਰਸ਼ ਕੀਤਾ ਸੀ।
ਹੁਣੇ ਸਾਨੂੰ ਮੈਸੇਜ ਮਿਲਿਆ ਕਿ ਤੁਹਾਡੇ ਜਿਹੜੇ ਬਾਈ ਨਾਂ ਸੀਗੇ, ਉਹ ਕਲੀਅਰ ਹੋ ਗਏ ਆ। ਹੁਣ ਜਾਵਾਂਗੇ ਤੇ ਪਤਾ ਲੱਗੇਗਾ। ਇਸ ਕਰਕੇ ਅਜੇ ਸਾਨੂੰ ਮੈਸੇਜ ਗਿਆ ਕਿ ਉੱਥੇ ਪਹੁੰਚ ਜਾਓ, ਤੁਹਾਡੇ ਨਾਂ ਕਲੀਅਰ ਹੋ ਗਏ।
ਬੀਬੀ ਜੀ, ਖੇਤੀ ਕਾਨੂੰਨ ਰੱਦ ਕਰ ਦਿੱਤੇ ਜੀ, ਕੀ ਕਹਿਣਾ ਚਾਹੋਗੇ?
ਇਹ ਵੀ ਗੁਰੂ ਨਾਨਕ ਸਾਹਿਬ ਜੀ ਨੇ ਤੁੱਠ ਕੇ ਹੀ ਮਿਹਰ ਕੀਤੀ ਹੈ ਜੀ, ਨਹੀਂ ਤੇ ਲਗਾਤਾਰ ਸਤਾਰਾਂ ਅਠਾਰਾਂ ਮਹੀਨੇ ਤੋਂ ਐਡਾ ਸੰਘਰਸ਼ ਚੱਲਿਆ, ਕਿਸਾਨਾਂ ਨੇ ਬੜਾ ਤਸ਼ੱਦਦ ਚੱਲਿਆ, ਕਿਸਾਨਾਂ ਦਾ ਬੜਾ ਨੁਕਸਾਨ ਹੋਇਆ, ਸਾਡੇ ਪਰਿਵਾਰਾਂ 'ਚ ਬੜੇ ਦੁਫੇੜ ਪਏ, ਸਾਡੀਆਂ ਪਾਰਟੀਆਂ ਵਿੱਚ ਆਪਸ ਵਿੱਚ ਬੜੀਆਂ ਖਿੱਚੋਤਾਣ ਹੋਈਆਂ ਔਰ ਬੜੇ ਭਾਈਚਾਰਕ ਸਾਂਝ ਨੂੰ ਬੜਾ ਖੋਰਾ ਲੱਗ ਰਿਹਾ ਸੀਗਾ, ਆਪਸੀ ਮਤਭੇਦ ਪੈਦਾ ਹੋ ਰਹੇ ਸੀਗੇ, Punjab ਦੀ ਦੇਸ਼ ਵਿੱਚ ਸ਼ਾਂਤੀ ਭੰਗ ਹੋ ਰਹੀ ਸੀ। ਸੋ ਇਹ ਸਾਰੀਆਂ ਚੀਜ਼ਾਂ ਦਾ ਬੜਾ ਵੱਡਾ ਨੁਕਸਾਨ ਸੀ। ਮੈਂ ਕਹਿੰਦੀ ਗੁਰੂ ਨਾਨਕ ਸਾਹਿਬ ਜੀ ਨੇ ਫਿਰ ਵੀ ਕਿਰਪਾ ਕੀਤੀ ਹੈ ਕਿ ਆਪਣੇ ਪ੍ਰਕਾਸ਼ ਦਿਹਾੜੇ ਦੇ ਉੱਤੇ ਹੀ ਆਪ ਜੋ ਕਿਰਤ ਕੀਤੀ ਸੀ, ਆਪ ਜੋ ਕਿਸਾਨੀ ਕੀਤੀ ਸੀ, ਕਿਸਾਨੀ ਦੀ ਲਾਜ ਰੱਖ ਕੇ ਗੁਰੂ ਨਾਨਕ ਸਾਹਿਬ ਜੀ ਨੇ ਕਿਰਪਾ ਕਰਕੇ ਇਹ ਅੱਜ ਪ੍ਰਧਾਨ ਮੰਤਰੀ ਜੀ ਦੇ ਹਿਰਦੇ ਵਿੱਚ ਵਸ ਕੇ ਇਹ ਸਾਰੇ ਕਿਸਾਨਾਂ ਦੇ ਜਿਹੜੇ ਕਾਨੂੰਨ ਸੀ ਕਾਲੇ, ਉਹ ਰੱਦ ਕਰਵਾਏ।
ਪਰ ਕਾਫੀ ਲੰਬਾ ਸਮਾਂ ਚੱਲਦਾ ਰਿਹਾ ਅੰਦੋਲਨ ਤੇ ਕਾਫੀ ਨੁਕਸਾਨ ਵੀ ਹੋਇਆ ਜੀ ਕਿਸਾਨਾਂ ਦਾ।
ਬੀਬੀ ਜੀ, ਇਹ ਸ਼ਰਧਾ ਸੀ ਕਿ ਜਾਂ ਸਿਆਸਤ ਹੈ?
ਬਹੁਤ ਨੁਕਸਾਨ ਹੋਇਆ ਜੀ, ਬੜਾ ਦਰਦ ਵੀ ਹੈ। ਜੇ ਮੈਂ ਉਸ ਪੀੜਾ ਨੂੰ ਛੇੜਾਂਗੀ ਤੇ ਅੱਜ ਦਾ ਦਿਹਾੜਾ ਖੁਸ਼ੀਆਂ ਭਰਿਆ ਦਿਹਾੜਾ, ਮੈਂ ਨਹੀਂ ਚਾਹੁੰਦੀ ਕਿ ਉਸ ਗੱਲਾਂ ਨੂੰ ਸਿਆਸੀ ਤੌਰ ਦੇ ਉੱਤੇ ਫਿਰ ਲੋਕੀ ਕਹਿਣਗੇ ਸਿਆਸੀ ਗੱਲਾਂ ਕਰਦੇ ਆ। ਮੇਰਾ ਅੱਜ ਮੇਰਾ ਮਨੋਰਥ ਹੀ ਨਹੀਂ ਕੋਈ ਐਸੀ ਗੱਲ ਕਰਨ ਦਾ ਜਿਹਨਾਂ ਲੋਕਾਂ ਦੇ ਦਿਲ ਮਾਯੂਸੀ ਵਿੱਚ ਆਉਣ ਤੇ ਪਰੇਸ਼ਾਨ ਹੋਣ।
ਬੀਬੀ ਜੀ, ਤੁਸੀਂ ਕੀ ਮੰਨਦੇ ਹੋ ਕਿ ਇਹ ਸ਼ਰਧਾ ਮੋਦੀ ਸਾਹਿਬ ਦੀ ਕਿ ਸਿਆਸਤ ਹੈ?
ਬੀਬੀ ਜੀ, ਕਿੰਨੇ ਲੋਕ ਜਾ ਰਹੇ ਨੇ ਤੁਹਾਡੇ ਨਾਲ ਅੱਜ ਦਰਸ਼ਨ ਵਾਲੇ?
ਚਲੋ ਅੱਜ ਤੇ ਮੈਂ ਇਹੀ ਕਹਾਂਗੀ ਕਿ ਸ਼ੁਕਰ ਹੈ ਕਿ ਉਹਨਾਂ ਨੇ ਕਿਰਪਾ ਕਰ ਦਿੱਤੀ ਹੈ, ਬਸ ਕਰ
ਕਿੰਨੇ ਕਿੰਨਾ ਜੱਥਾ ਜਾ ਰਿਹਾ ਜੀ ਤੁਹਾਡੇ ਨਾਲ ਜੀ?
ਜਥੇ ਕਿੰਨੇ ਮੈਂਬਰ ਜਾ ਰਹੇ ਜੀ ਤੁਹਾਡੇ ਤੇ ਕਿੰਨਾਂ ਦੀ ਲਿਸਟ?
ਜਥਾ ਤੇ ਜੀ ਅਜੇ ਬਹੁਤ ਜਾ ਰਿਹਾ, ਆਨਲਾਈਨ ਇਹਨਾਂ ਨੇ ਅਪਲਾਈ ਕੀਤੇ ਸੀ, ਉਹਨਾਂ ਦੇ ਸਾਰਿਆਂ ਦੇ ਆ ਗਏ ਹੈ, ਪਰ ਜਿਹੜਾ ਸਾਡੇ ਕੋਲ Punjab ਸਰਕਾਰ ਨੇ ਲਿਆ ਸੀ ਸੌ ਦੀ ਗਿਣਤੀ ਵਿੱਚੋਂ ਸਿਰਫ ਸਿਰਫ ਬਾਈਆਂ ਨੂੰ ਮਨਜ਼ੂਰੀ ਦਿੱਤੀ ਹੈ।
ਬੀਬੀ ਜੀ, ਕੀ ਕਹਿਣਾ ਚਾਹੋਗੇ? ਅਪਰੂਵਲ 'ਚ ਕਾਫੀ ਪ੍ਰੋਬਲਮ ਆ ਰਹੀ ਹੈ, ਕਾਫੀ ਸੰਗਤ ਨੂੰ ਫੇਸ ਕਰਨਾ ਪਿਆ।
ਪ੍ਰੋਬਲਮ ਕੀ, ਮੈਂ ਤੇ ਦੇਖਿਆ ਕਿ ਸਿੱਖ ਕੌਮ ਦੀ ਉਸ ਮਹਾਨ ਸੰਸਥਾ ਦਾ ਇਹਨਾਂ ਨੇ ਕੋਈ ਸਤਿਕਾਰ ਮਾਣ ਨਹੀਂ ਰੱਖਿਆ ਕਿ ਜਿਸ ਦੀ ਜ਼ਿੰਮੇਵਾਰ ਸੰਸਥਾ ਹੋਵੇ, ਜਿਹਦਾ ਫਰਜ਼ ਹੀ ਇਹ ਹੋਵੇ ਕਿ ਸਿੱਖਾਂ ਦੀਆਂ ਸਾਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਆਪਣੇ ਫਰਜ਼ਾਂ ਦੇ ਨਾਲ ਪੂਰੀਆਂ ਕਰਨ। ਅਸੀਂ ਤੇ ਚਾਹੁੰਦੇ ਸੀ ਕਿ ਸਾਰੀ ਸਗੋਂ ਲਿਸਟਾਂ ਸਾਡੇ ਕੋਲੋਂ ਜਾਂਦੀਆਂ, ਅਸੀਂ ਸਗੋਂ ਖੁਸ਼ ਹੋ ਕੇ ਕੰਮ ਕਰਦੇ, ਪਰ ਤਕਲੀਫ ਇਹ ਗੱਲ ਦੀ ਹੋਈ ਹੈ ਕਿ ਇਸ ਸੰਸਥਾ ਨੂੰ ਇਹਨਾਂ ਨੇ ਪਹਿਲਾਂ ਵੀ ਬੜੇ ਖੋਰੇ ਲੱਗੇ ਆ ਤੇ ਅੱਜ ਵੀ ਖੋਰਾ ਲਾਉਣ ਦੀ ਕੋਸ਼ਿਸ਼ ਕੀਤੀ।
ਕਰਤਾਰਪੁਰ ਤੋਂ ਮਨਦੀਪ ਕੋਹਲੀ ਦੀ ਰਿਪੋਰਟ।